ਇਸ ਵੇਲੇ ਦੀ ਅਸੀਂ ਵੱਡੀ ਖਬਰ ਲੈ ਕੇ ਤੁਹਾਡੇ ਕੋਲੇ ਆਏ ਹਾਂ। ਪੰਜਾਬ ਸਟੇਟ ਇਲੈਕਟ੍ਰਿਸਿਟੀ ਰੈਗੂਲੇਟਰੀ ਕਮਿਸ਼ਨ ਵੱਲੋਂ ਅ, ਜਿਹੜੀਆਂ ਨਵੀਂ ਦਰਾਂ ਅੱਜ ਲਾਗੂ ਕਰ ਦਿੱਤੀਆਂ ਗਈਆਂ ਨੇ। ਹਾਲਾਂਕਿ ਇਹ ਜਿਹੜੀ ਨਵੀਂ ਦਰਾਂ ਨੇ, ਇਹ ਸੋਲਾਂ ਜੂਨ ਦੋ ਹਜ਼ਾਰ ਚੌਵੀ ਤੋਂ ਲਾਗੂ ਹੋਣੀਆਂ ਨੇ, ਪਰ ਇਹ ਜਿਹੜੀ ਨਵੀਂ ਦਰਾਂ ਨੂੰ ਅੱਜ ਉਹਨਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਪੰਜਾਬ ਸਟੇਟ ਇਲੈਕਟ੍ਰਿਸਿਟੀ ਰੈਗੂਲੇਟਰੀ ਕਮਿਸ਼ਨ ਵੱਲੋਂ ਇਹ ਦਰਾਂ ਦਾ ਅੱਜ ਐਲਾਨ ਕਰ ਦਿੱਤਾ ਗਿਆ ਹੈ ਤੇ ਇੱਕ ਅ, ਜਿਹੜੀ ਸਭ ਤੋਂ ਵੱਡੀ ਰਾਹਤ ਦੀ ਵੀ ਖਬਰ ਹੈ, ਉਹ ਅਸੀਂ ਤੁਹਾਨੂੰ ਦੱਸਦੇ ਹਾਂ। ਅ, ਮੈਂ ਹਾਂ ਨਰੇਸ਼ ਸ਼ਰਮਾ, ਅਪਡੇਟ ਪੰਜਾਬ ਟੀਵੀ ਤੇ ਤੁਹਾਡਾ ਸਵਾਗਤ ਹੈ। ਅ, ਪੰਜਾਬ ਸਟੇਟ ਇਲੈਕਟ੍ਰਿਸਿਟੀ ਰੈਗੂਲੇਟਰੀ ਕਮਿਸ਼ਨ ਵੱਲੋਂ ਅ, ਇਹ ਕਿਹਾ ਗਿਆ ਕਿ ਜਿਹੜੀਆਂ ਨਵੀਆਂ ਦਰਾਂ ਨੇ, ਉਹ ਸੋਲਾਂ ਜੂਨ ਦੋ ਹਜ਼ਾਰ ਚੌਵੀ ਤੋਂ ਲਾਗੂ ਹੋਣਗੀਆਂ ਤੇ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਲਾਗੂ ਰਹਿਣਗੀਆਂ। ਇਸ ਤੋਂ ਇਲਾਵਾ ਜਿਹੜੀਆਂ ਪਹਿਲੀਆਂ ਦਰਾਂ ਨੇ, ਉਹ ਪੰਦਰਾਂ ਜੂਨ ਦੋ ਹਜ਼ਾਰ ਚੌਵੀ ਤੱਕ ਲਾਗੂ ਰਹਿਣਗੀਆਂ। ਕਮਿਸ਼ਨ ਵੱਲੋਂ ਕਿਹਾ ਗਿਆ ਕਿ ਉਹਨਾਂ ਵੱਲੋਂ ਮਾਮੂਲੀ ਵਾਧਾ ਕੀਤਾ ਗਿਆ ਤਾਂ ਕਿ ਆਮ ਜਿਹੜੇ ਉਪਭੋਗਤਾਵਾਂ ਤੇ ਇਹਦਾ ਕੋਈ ਬੋਝ ਨਾ ਪਵੇ। ਪਰ ਆਮ ਜਿਹੜੇ ਘਰੇਲੂ ਖਪਤਕਾਰਾਂ ਲਈ ਵੱਡੀ ਰਾਹਤ ਦੀ ਖਬਰ ਹੈ, ਉਹਨਾਂ ਲਈ ਵੱਡੀ ਖਬਰ ਹੈ ਕਿ ਉਹਦੇ ਵਿੱਚ ਘਰੇਲੂ ਜਿਹੜੇ ਖਪਤਕਾਰਾਂ ਨੂੰ ਵੱਡੀ ਰਾਹਤ ਦਿੱਤੀ। ਘਰੇਲੂ ਖਪਤਕਾਰਾਂ ਅ, ਦੀਆਂ ਜਿਹੜੀਆਂ ਬਿਜਲੀ ਦਰਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵਾਧਾ ਨਹੀਂ ਕੀਤਾ ਗਿਆ, ਉਹਨਾਂ ਲਈ ਇੱਕ ਵੱਡੀ ਰਾਹਤ ਦੀ ਖਬਰ ਹੈ। ਤੇ ਉਹਦੇ ਵਿੱਚ ਜੋ ਦੋ ਹਜ਼ਾਰ ਅ, ਜਿਹੜੀਆਂ ਤੇਈ ਚੌਵੀ ਦੀ ਜੋ ਦਰਾਂ ਸੀ, ਉਹੀ ਉਹਨਾਂ ਤੇ ਲਾਗੂ ਹੋਣਗੀਆਂ ਤੇ ਉਹ ਪੁਰਾਣੀਆਂ ਦਰਾਂ ਤੇ ਹੀ ਲਾਗੂ ਹੋਣਗੇ। ਇਸ ਤੋਂ ਇਲਾਵਾ ਜਿਹੜੀ ਅ, ਜਿਹੜੇ ਰੈਗੂਲੇਟਰੀ ਜਿਹੜਾ ਕਮਿਸ਼ਨ ਆ, ਉਹਦੇ ਵੱਲੋਂ ਜਿਹੜੀ ਇੰਡਸਟਰੀ ਹੈ, ਚਾਹੇ ਉਹ ਸਮਾਲ ਇੰਡਸਟਰੀ ਹੈ, ਚਾਹੇ ਉਹ ਵੱਡੀ ਇੰਡਸਟਰੀ ਹੈ, ਉਹਨੇ ਦਰਾਂ ਦੇ ਵਿੱਚ ਵੀ ਮਾਮੂਲੀ ਸਿਰਫ ਪੰਦਰਾਂ ਪੈਸੇ ਦਾ ਵਾਧਾ ਕੀਤਾ ਗਿਆ। ਚਾਹੇ ਸਮਾਲ ਪਾਵਰ ਹੈ, ਇੰਡਸਟਰੀਅਲ ਜਿਹੜੀ ਪਾਵਰ ਸਪਲਾਈ ਹੈ, ਸਮਾਲ ਹੈ, ਮੀਡੀਅਮ ਹੈ, ਲਾਰਜ ਹੈ, ਚਾਹੇ ਉਹ ਜਨਰਲ ਇੰਡਸਟਰੀ ਹੈ, ਜਿਹੜੀਆਂ ਉਹਨਾਂ ਦੀਆਂ ਪਹਿਲਾਂ ਦਰਾਂ ਸੀ, ਉਹਦੇ ਵਿੱਚ ਪੰਦਰਾਂ ਪੈਸੇ ਦਾ ਵਾਧਾ ਕੀਤਾ ਗਿਆ। ਤੇ ਇਸ ਤੋਂ ਇਲਾਵਾ ਜਿਹੜੀ ਅ, ਜਦੋਂ ਤੁਸੀਂ ਜਿਹੜੀ ਆਈਸ ਫੈਕਟਰੀਜ਼ ਨੇ ਜਾਂ ਕੋਲਡ ਸਟੋਰੇਜ ਨੇ, ਉਹਨਾਂ ਦੇ ਜਿਹੜੇ ਫਿਕਸ ਚਾਰਜਸ ਨੇ, ਉਹ ਜਿਹੜਾ ਪਹਿਲਾਂ ਦੇ- ਉਹਨਾਂ ਦੇ ਵਿੱਚ ਵੀ ਅਮ, ਜਾਂ ਕੋਈ ਮਾਮੂਲੀ ਵਾਧਾ ਹੀ ਕੀਤਾ ਗਿਆ। ਜਿਹੜੇ ਪਹਿਲਾਂ ਦੋ ਸੌ ਦਸ ਸੀ, ਉਹ ਦੋ ਸੌ ਵੀਹ ਕਰ ਦਿੱਤੇ ਗਏ ਹੈ। ਤੇ ਇਸ ਤੋਂ ਇਲਾਵਾ ਅ, ਜਿਹੜਾ ਅ, ਹੋਰ ਕੋਈ ਜਿਹੜੀ ਆਮ ਖਪਤਕਾਰਾਂ ਦੇ ਲਈ ਸਭ ਤੋਂ ਵੱਡੀ ਰਾਹਤ ਦੀ ਖਬਰ ਇਹ ਹੈ ਕਿ ਘਰੇਲੂ ਖਪਤਕਾਰਾਂ ਤੇ ਕਿਸੇ ਤਰ੍ਹਾਂ ਦਾ ਕੋਈ ਵਿੱਤੀ ਬੋਝ ਨਹੀਂ ਪਾਇਆ ਗਿਆ, ਉਹਨਾਂ ਨੂੰ ਪੁਰਾਣੀ ਦਰਾਂ ਦੇ ਅਨੁਸਾਰ ਹੀ ਬਿਜਲੀ ਮਿਲਦੀ ਰਹੇ। ਅ, ਸ਼੍ਰੀ ਹਰਿਮੰਦਰ ਸਾਹਿਬ ਅਤੇ ਦੁਰਗਿਆਣਾ ਮੰਦਿਰ ਲਈ ਵੀ ਪੁਰਾਣੀਆਂ ਦਰਾਂ ਲਾਗੂ ਰਹਿਣਗੀਆਂ। ਉਹਨਾਂ ਨੂੰ ਫਸਟ ਜਿਹੜੇ ਦੋ ਹਜ਼ਾਰ ਯੂਨਿਟ ਨੇ, ਉਹ ਬਿਲਕੁਲ ਮਾਫ ਨੇ। ਉਸ ਤੋਂ ਇਲਾਵਾ ਜਿਹੜੇ ਜੋ ਅ, ਪ- ਜਿਸ ਤਰ੍ਹਾਂ ਦੇ ਪਹਿਲਾਂ ਜੋ ਜਿਹੜੇ ਦਰਾਂ ਤੇ ਅ, ਜਿਹਨੂੰ ਬਿਜਲੀ ਮਿਲ ਰਹੀ ਸੀ, ਉਸ ਤਰ੍ਹਾਂ ਤੇ ਅ, ਜਿਹੜੀ ਬਿਜਲੀ ਮਿਲਦੀ ਰਹੇਗੀ। ਸਭ ਤੋਂ ਵੱਡੀ ਖਬਰ ਇਹੀ ਹੈ ਕਿ ਘਰੇਲੂ ਖਪਤਕਾਰਾਂ ਤੇ ਕੋਈ ਬੋਝ ਨਹੀਂ ਪਾਇਆ ਗਿਆ। ਅ, ਜੇ ਹਾਲਾਂਕਿ ਜਿਹੜੇ ਟੈਰਿਫ ਦੇ ਵਿੱਚ ਮਾਮੂਲੀ ਵਾਧਾ ਕੀਤਾ ਗਿਆ, ਪਰ ਆਮ ਖਪਤਕਾਰਾਂ ਨੂੰ, ਘਰੇਲੂ ਖਪਤਕਾਰਾਂ ਨੂੰ ਵੱਡੀ ਰਾਹਤ ਦਿੱਤੀ ਗਈ ਹੈ। ਉਹਨਾਂ ਦੇ ਦਰਾਂ ਦੇ ਵਿੱਚ, ਉਹਨਾਂ ਦੇ ਜਿਹੜੇ ਬਿਜਲੀ ਦੇ ਦਰਾਂ ਦੇ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ, ਉਹਨਾਂ ਤੇ ਪੁਰਾਣੀ ਦਰਾਂ ਹੀ ਲਾਗੂ ਰਹਿਣਗੀਆਂ। ਜੋ ਤੇਈ ਚੌਵੀ ਦੇ ਵਿੱਚ ਉਹ ਅ, ਜ- ਜਿਸ ਤਰ੍ਹਾਂ ਦੇ ਉਹ ਜਿਹੜੀ ਬਿਜਲੀ ਦਰਾਂ ਸੀ, ਉਹ ਪੱਚੀ ਦੇ ਵਿੱਚ ਵੀ ਉਹੀ ਉਹਨਾਂ ਤੇ ਲਾਗੂ ਰਹਿਣਗੀਆਂ। ਧੰਨਵਾਦ।